ਜੇ ਗੁਰੂ ਕਿਰਪਾ ਕਰਨ ਤੇ ਕਹਿੰਦੇ ਸੰਤਾਂ ਦੀ ਸੰਗਤ ਕਰਕੇ ਨਿੰਦਕ ਵੀ ਤਰ ਜਾਂਦੇ ਹਨ। ਗੁਰਮੁਖੋ, ਜਿਹੜੀ ਮੈਂ ਗੱਲ ਕਰਨ ਲੱਗਾ ਸਾਂ ਉਹ ਇਹ ਸੀ, ਗੁਰੂ ਪਾਤਸ਼ਾਹ ਨੇ ਪਿਓ ਨੂੰ ਦੁਸ਼ਟ ਲਿਖਿਆ ਤੇ ਪੁੱਤ ਨੂੰ ਸੰਤ ਤੇ ਭਗਤ ਕਰਕੇ ਲਿਖਿਆ। ਕਾਰਨ ਕੀ ਹੈ? ਕਾਰਨ ਇਹ ਹੈ, ਚਾਰ ਵੇਦਾਂ ਦੇ ਚਾਰ ਮਹਾਂਵਾਕ ਨੇ, ਜਿਹਨੂੰ ਆਪਾਂ ਕਹਿੰਦੇ ਸੈਂਟਰਲ ਆਈਡੀਆ। ਜਿਹੜਾ ਹਿੰਦੂ ਧਰਮ ਹੈ, ਇਹਨਾਂ ਦਾ ਮੇਨ ਕੇਂਦਰੀ ਭਾਵ ਹੈ ਗਾਇਤਰੀ ਮੰਤਰ, ਜਿਹਦੇ ਵਿੱਚ ਸੂਰਜ ਦੀ ਉਪਾਸਨਾ। ਸਾਡੇ ਮੁਸਲਮਾਨ ਭਰਾ ਨੇ, ਉਹਨਾਂ ਵਾਸਤੇ ਕਲਮਾ ਹੈ। ਅਸੀਂ ਗੁਰੂ ਕੇ ਸਿੱਖ ਹਾਂ, ਸਾਡੇ ਵਾਸਤੇ ਮੂਲ ਮੰਤਰ ਹੈ। ਭਾਵ ਕਿ ਸਾਰੇ ਧਰਮ ਦਾ ਨਿਚੋੜ ਉਹਨੂੰ ਆਪਾਂ ਮੂਲ ਮੰਤਰ ਕਹਿ ਦਈਏ, ਉਹਨੂੰ ਉਹ ਮੁਸਲਮਾਨ ਭਰਾ ਆਪਣਾ ਕਲਮਾ ਕਹਿ ਦੇਣ। ਇਸੇ ਤਰ੍ਹਾਂ ਜਿਹੜੇ ਚਾਰ ਵੇਦ ਨੇ ਨਾ, ਚਾਰ ਵੇਦਾਂ ਦੇ ਚਾਰ ਮਹਾਂਵਾਕ ਨੇ, ਚਾਰ ਸੈਂਟਰਲ ਆਈਡੀਏ ਨੇ, ਉਹ ਕੀ ਨੇ? ਐਂ ਆਤਮ ਬ੍ਰਹਮ, ਤਤਵਮਸੀ, ਪ੍ਰਗਿਆਨਮਾਨੰਦ ਨੰਦ, ਅਹੰ ਬ੍ਰਹਮ ਅਸਮੀ। ਇਹਨਾਂ ਚੌਂ ਦਾ ਇੱਕੋ ਇੱਕ ਅਰਥ ਹੈ ਕਿ ਮੈਂ ਹੀ ਰੱਬ ਹਾਂ। ਤੇ ਯਾਦ ਰੱਖਿਆ ਜੇ, ਜਿੱਥੇ ਮੈਂ ਹਾਂ ਨਾ, ਉੱਥੇ ਤੀ ਤੂੰ ਨਹੀਂ ਆਉਣਾ। ਕਿਉਂ? ਕਈ ਬੰਦੇ ਕਹਿੰਦੇ ਨੇ ਵੀ ਗੁਰਬਾਣੀ ਵੇਦਾਂ ਦੇ ਹੁੰਦਿਆਂ ਗੁਰਬਾਣੀ ਦੀ ਲੋੜ ਕਿਉਂ ਸੀ? ਇਹ ਆਮ ਲੋਕਾਂ ਦਾ ਸਵਾਲ ਹੈ ਵੀ ਵੇਦ ਆਪਾਂ ਕਹਿੰਦੇ ਗਿਆਨ ਦਾ ਸਰੋਤ ਨੇ, ਇਹ ਵੀ ਆਪਾਂ ਪੜ੍ਹਦੇ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਤੇ ਗਿਆਨੀ ਜੀ, ਉਹਨਾਂ ਵੇਦਾਂ ਦੇ ਹੁੰਦਿਆਂ ਗੁਰਬਾਣੀ ਦੀ ਲੋੜ ਕਿਉਂ ਪਈ? ਇਹਦਾ ਜਵਾਬ ਗੁਰਮੁਖੋ ਇਹ ਜੇ, ਜੈਸੇ ਧਰਤੀ ਉੱਪਰ ਮੇਘ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਜਵਾਬ ਦਿੱਤਾ ਵੀ ਤੁਸੀਂ ਕਹਿੰਦੇ ਵੀ ਵੇਦਾਂ ਦੇ ਹੁੰਦਿਆਂ ਬਾਣੀ ਦੀ ਲੋੜ ਕਿਉਂ ਹੈ? ਤੇ ਭਲਿਓ, ਸਾਰੀ ਧਰਤੀ ਦੇ ਥੱਲੇ ਮੀਂਹ ਪੈਂਦਾ ਤੇ ਤੁਸੀਂ ਕਦੇ ਕਿਹਾ ਵੀ ਮੀਂਹ ਨਾ ਪਵੇ? ਮੀਂਹ ਲਈ ਆਪਾਂ ਅਰਦਾਸਾਂ ਕਰਦੇ ਹਾਂ। ਕਾਰਨ ਕੀ ਹੈ? ਧਰਤੀ ਦੇ ਥੱਲੇ ਪਾਣੀ ਹੈ, ਲੇਕਿਨ ਹਰ ਥਾਂ ਦਾ ਪਾਣੀ ਪੀਣ ਯੋਗ ਨਹੀਂ। ਕਈ ਥਾਵਾਂ ਤੇ ਪਾਣੀ ਖਾਰਾ ਹੈ, ਕਈ ਥਾਵਾਂ ਤੇ ਤੇਲੀਆ, ਕਈ ਥਾਵਾਂ ਤੇ ਸ਼ੋਰੇ ਵਾਲਾ ਹੈ। ਲੇਕਿਨ ਜਿਹੜਾ ਮੀਂਹ ਦਾ ਪਾਣੀ ਹੈ, ਉਹ ਗੁਰਮੁਖੋ ਬਿਲਕੁਲ ਫਿਲਟਰ ਕੀਤਾ, ਉਹਦੇ ਵਿੱਚ ਕੋਈ ਵੀ ਕਮੀ ਨਹੀਂ। ਨਾ ਉਹ ਖਾਰਾ, ਨਾ ਉਹ ਕੌੜਾ, ਨਾ ਉਹ ਸ਼ੋਰੇ ਵਾਲਾ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਭਲਿਓ ਤੁਸੀਂ ਤਾਂ ਗੁੱਸਾ ਕਰ ਬੈਠੇ, ਕਾਹਲੇ ਪੈ ਗਏ, ਮੈਂ ਮਾੜਾ ਨਹੀਂ ਕਿਹਾ, ਪਰ ਫਰਕ ਕੀ ਹੈ? ਚਾਰ ਵੇਦਾਂ ਵਿੱਚ ਤੁਹਾਨੂੰ ਇੱਕ ਥਾਂ ਤੇ ਅੱਲਾ ਦਾ ਨਾਮ ਨਹੀਂ ਮਿਲੇਗਾ।
ਚਾਰ ਵੇਦ ਪੜ੍ਹ ਲਓ, ਸਤਾਈ, ਚਾਰ ਵੇਦ, ਸਤਾਈ ਸਿਮਰਤੀਆਂ, ਛੇ ਸ਼ਾਸਤਰ, ਅਠਾਰਾਂ ਪੁਰਾਣ, ਇੱਕ ਸੌ ਦੋ ਉਪਨਿਸ਼ਦ, ਮਹਾਂਭਾਰਤ ਤੇ ਜਿੰਨੀਆਂ ਰਮਾਇਣਾਂ ਨੇ, ਇਹਨਾਂ ਵਿੱਚ ਕਿਸੇ ਥਾਂ ਤੇ ਵੀ ਤੁਸੀਂ ਅੱਲਾ ਲਫ਼ਜ਼ ਲਿਖਿਆ ਨਹੀਂ ਪੜ੍ਹ ਸਕਦੇ, ਕਿਸੇ ਥਾਂ ਦੇ ਉੱਪਰ। ਦੂਜੇ ਪਾਸੇ ਤੁਹਾਡੇ ਇਲਾਕੇ 'ਚ ਮੁਸਲਮਾਨ ਭਰਾ ਵੀ ਹਨ, ਕਿਤੇ ਉਹਨਾਂ ਨਾਲ ਗੱਲ ਕਰਕੇ ਪੁੱਛਣਾ, ਉਹਨਾਂ ਦੀ ਜਿਹਨੂੰ ਆਪਾਂ ਮਾਲਾ ਕਹਿੰਦੇ, ਉਹ ਤਸਬੀਹ ਕਹਿੰਦੇ ਨੇ, ਤਸਬੀਹ ਦੇ ਸੌ ਮਣਕੇ ਨੇ, ਇੱਕ ਸੌ ਦੋ, ਤਿੰਨ, ਚਾਰ ਨਹੀਂ। ਕਾਰਨ ਕੀ ਹੈ? ਉਹਨਾਂ ਦੇ ਵਿਚਾਰ ਮੁਤਾਬਕ ਵੀ ਸੌ ਨਾਮ ਅੱਲਾਹ ਤਾਲਾ ਦਾ ਕੁਰਾਨ ਵਿੱਚ ਆਇਆ ਹੈ, ਤੇ ਜਿਹੜੇ ਸੌ ਨਾਮ ਕੁਰਾਨ ਵਿੱਚ ਆਏ ਇਹੋ ਹੀ ਠੀਕ ਨੇ, ਬਾਕੀ ਗਲਤ ਹਨ। ਉਹ ਬਾਕੀ ਨਾਂ ਨਹੀਂ ਲੈਂਦੇ। ਲੇਕਿਨ gurbani ਸੁਪਰਮੇਸੀ ਕੀ ਹੈ? ਇਹ ਕਹਿੰਦੀ ਕੋਈ ਬੋਲੇ ਰਾਮ ਰਾਮ, ਇੱਥੇ ਰਾਮ ਨਾਲ ਨਫ਼ਰਤ ਨਹੀਂ। ਮੁਸਲਮਾਨ ਕਹਿੰਦਾ, ਜੇ ਮੁਸਲਮਾਨ ਹਿੰਦੂਆਂ ਦਾ ਲੜਕਾ ਅੱਲਾ ਕਹਿੰਦੇ ਤੇ ਕਹਿੰਦੇ ਮਲੇਛ ਹੋ ਗਿਆ, ਤੇ ਜੇ ਮੁਸਲਮਾਨਾਂ ਦਾ ਲੜਕਾ ਰਾਮ ਕਹਦੇ ਤੇ ਕਹਿੰਦੇ ਕਾਫਰ ਹੋ ਗਿਆ, ਨਾ ਫਤਵਾ ਲਾ ਦਿਓ। ਇੱਥੇ ਕੋਈ ਫਤਵਾ ਨਹੀਂ। ਇਹ ਕਹਿੰਦਾ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ ਕੋਈ ਹਜ ਜਾਏ। ਇਹ ਵੀ ਇਹ ਨਹੀਂ ਆਖਿਆ ਤੀਰਥਾਂ ਤੇ ਨਾ ਜਾਓ, ਇਹ ਨਹੀਂ ਆਖਿਆ ਹਜ ਨਾ ਕਰੋ, ਕਹਿੰਦੇ ਜਾਓ, ਪਰ ਨਾਲ ਡਾਇਰੈਕਸ਼ਨ ਦਿੱਤੀ ਹੈ, ਥੋੜ੍ਹੀ ਜਿਹੀ ਡਾਇਰੈਕਸ਼ਨ। ਕਿਵੇਂ? ਆਪਾਂ ਅੰਮ੍ਰਿਤਸਰ ਸਾਹਿਬ ਜਾਣਾ, ਨਾਲੇ ਇਸ਼ਨਾਨ ਕਰ ਆਵਾਂਗੇ ਤੇ ਨਾਲੇ ਕਹਿੰਦੇ ਉੱਥੇ ਅਟਾਰੀ ਬਾਰਡਰ ਤੇ ਬਹੁਤ ਰੌਣਕ ਮੇਲਾ ਹੁੰਦਾ, ਉਹ ਵੇਖ ਆਵਾਂਗੇ, ਤੇ ਨਾਲੇ ਉੱਥੋਂ ਆਪਾਂ ਕੱਪੜੇ ਲੈ ਆਵਾਂਗੇ, ਆਪਣੀ ਗੁੱਡੀ ਦਾ ਵਿਆਹ ਹੈ। ਚੱਲੇ ਨੇ ਤੀਰਥ ਯਾਤਰਾ ਕਰਨ, ਅੰਮ੍ਰਿਤਸਰ ਚੱਲੇ ਨੇ ਤੇ ਸਕੀਮਾਂ ਵੇਖੋ ਕਿੰਨੀਆਂ ਵੀ ਨਾਲੇ ਤਾਂ ਅਟਾਰੀ ਬਾਰਡਰ ਵੇਖ ਆਵਾਂਗੇ, ਨਾਲੇ ਗੁੱਡੀ ਦਾ ਵਿਆਹ ਤੇ ਕੱਪੜੇ ਲੈ ਆਵਾਂਗੇ, ਤੇ ਨਾਲੇ ਜੇ ਇਸ਼ਨਾਨ ਕਰਨ ਗਏ ਨਾ ਤੇ ਕਹਿੰਦਾ ਮੇਰੇ ਪਰਸ 'ਚ ਪੈਸੇ ਬੜੇ ਘੁੱਟ ਕੇ ਰੱਖੀ ਤੇ ਮੈਂ ਚੁੱਭਾ ਲਾ ਕੇ ਆਇਆ। ਇਹ ਤੀਰਥ ਯਾਤਰਾ ਹੈ? ਇਹ ਤਾਂ ਗੁਰੂ ਨਾਲ ਚਲਾਕੀ ਹੈ, ਤੀਰਥ ਯਾਤਰਾ ਨਹੀਂ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੇ ਚੁੱਭਾ ਕਿਵੇਂ ਲਾਉਣਾ? ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲਾਓ। ਆਪਣੀ ਬਿਰਤੀ ਨੂੰ ਅੰਤਰਮੁਖ ਕਰਕੇ ਤੇ ਆਪਣੀ ਮਨ ਦੀ ਮੈਲ ਲਾ ਆਪਾਂ ਰੋਜ਼ ਪਾਠ ਕਰਦੇ ਹਾਂ, ਭਰੀਏ ਮਤ ਪਾਪਾਂ ਕੇ ਸੰਗ ਉਹ ਧੁੱਪੈ ਨਾਵੇ ਕੇ ਰੰਗ। ਗੁਰਮੁਖਾ, ਕੱਪੜੇ ਨੂੰ ਸਾਬਣ ਨਾਲ ਧੋਈਦਾ ਤੇ ਆਤਮਾ ਨੂੰ ਨਾਮ ਨਾਲ ਧੋਈਦਾ। ਇਹ ਨਹੀਂ ਆਖਿਆ ਵੀ ਤੀਰਥਾਂ ਤੇ ਨਾ ਜਾਓ, ਇਹ ਨਹੀਂ ਆਖਿਆ ਹਜ ਤੇ ਨਾ ਜਾਓ, ਕਹਿੰਦੇ ਜਾਓ ਕਿਸੇ ਨਾ ਕਿਸੇ ਬਹਾਨੇ ਦੇ। ਬੜਾ ਸਿੰਪਲ ਜਿਹਾ ਮੇਰੇ ਜਵਾਬ ਸਾਹਮਣੇ ਜਵਾਬ ਆ ਗਿਆ ਹੈ।
ਆਪਾਂ ਸਾਡੇ 'ਚ ਇੱਕ ਬਹੁਤ ਬੜਾ ਔਗਣ ਆ ਗਿਆ ਪ੍ਰਚਾਰਕਾਂ 'ਚ, ਅਸੀਂ ਆਪਣੇ ਧਰਮ ਦੇ ਪ੍ਰਚਾਰ ਦੇ ਨਾਲ ਦੂਜਿਆਂ ਦੀ ਪੂਰੀ ਨਿਖੇਧੀ ਕਰਦੇ ਹਾਂ। ਇਹ ਗੱਲ ਬਾਤ ਗਲਤ ਹੈ। ਆਪਾਂ ਬਿਮਾਰ ਹਾਂ, ਕਿਸੇ ਨੇ ਦੇਸੀ ਦਵਾਈ ਲੈ ਲਈ, ਕਿਸੇ ਹੋਮਿਓਪੈਥੀ ਲੈ ਲਈ, ਕਿਸੇ ਐਲੋਪੈਥੀ ਲੈ ਲਈ। ਕਰਨਾ ਤਾਂ ਸਰੀਰ ਹੀ ਤੰਦਰੁਸਤ ਹੈ ਨਾ। ਐਲੋਪੈਥੀ ਦਵਾਈ ਨਹੀਂ, ਦਵਾਈ ਹੈ। ਹੋਮਿਓਪੈਥੀ ਦਵਾਈ ਹੈ। ਦੇਸੀ ਦਵਾਈਆਂ ਦਵਾਈਆਂ ਨੇ। ਤਾਤਪਰਜ ਕੀ ਵੀ ਕਿਤੇ ਤੰਦਰੁਸਤ ਹੋ ਜਾਈਏ। ਇਸ ਕਰਕੇ ਨਾ ਹਿੰਦੂ ਹੋਣਾ ਮਾੜਾ, ਨਾ ਮੁਸਲਮਾਨ ਹੋਣਾ ਮਾੜਾ, ਪਰ ਬਾਬੇ ਨੇ ਆਖਿਆ ਕੱਲਾ ਭੀਖ ਦਾ ਨਾ ਬਣੀ, ਮੁਸਲਮਾਨ ਬਣ, ਪਰ ਇਤਨਾ ਦਾ ਬਣ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਇਹ ਨਹੀਂ ਆਖਿਆ ਮੁਸਲਮਾਨ ਗਲਤ ਨੇ। ਉਹ ਕਹਿੰਦਾ ਮੁਸਲਮਾਨ ਤੇ ਆ ਮੇਰੇ ਲਾਗੇ, ਮੈਂ ਤੈਨੂੰ ਸਮਝਾ ਮੁਸਲਮਾਨ ਕਿਵੇਂ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੈ, ਦੁਨੀਆ ਰੰਗ ਨਾ ਆਵੇ ਨੇੜੇ, ਜਿਉ ਕੁਸਮ ਪਾਟ ਘਿਓ ਪਾਕ ਹਰਾਏ। ਮੁਸਲਮਾਨ ਦੀ ਵਿਆਖਿਆ ਜੇ। ਇਹ ਨਹੀਂ ਆਖਿਆ ਮੁਸਲਮਾਨ ਨਾ ਬਣ, ਕਹਿੰਦੇ ਮੁਸਲਮਾਨ ਬਣ ਪਰ ਇਹੋ ਜਿਹਾ ਬਣ। ਮੁਸਲਮਾਨ ਮੋਮ ਦਿਲ ਹੋਵੇ, ਤੇਰਾ ਮਨ ਮੋਮ ਵਰਗਾ ਹੋ ਜਾਏ, ਪੱਥਰ ਵਰਗਾ ਨਹੀਂ। ਜਿਵੇਂ ਸ਼ੇਰ ਖਾਨ ਨੇ ਆਖਿਆ ਵਜ਼ੀਰ ਖਾਂ ਮੈਂ ਇਹਨਾਂ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਚ ਰਾਜੀ ਨਹੀਂ, ਹਾ ਦਾ ਨਾਰਾ ਮਾਰ ਕੇ ਨਿਕਲ ਗਿਆ। ਔਰ ਅੱਜ ਤੱਕ ਆਪਾਂ ਉਹ ਸ਼ੇਰ ਖਾਨ ਨੂੰ ਚੇਤੇ ਕਰਦੇ ਹਾਂ। ਇਹਨੂੰ ਕਹਿੰਦੇ ਨੇ ਮੋਮ ਦਿਲ। ਮੋਮ ਦਿਲ ਹੈ ਨਿਹੰਗ ਖਾਂ। ਮੇਰਾ ਸਤਿਗੁਰੂ ਪਾਤਸ਼ਾਹ ਮਹਾਰਾਜ ਅਨੰਦਪੁਰ ਸਭ ਸਾਲ ਲੰਘ ਕੇ ਆਇਆ। ਮੈਂ ਇਹ ਰੋਜ਼ ਤਵਾ ਲਾਉਣਾ ਹੈ। ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਵੀ ਆਸਾ ਦੀ ਵਾਰ ਹੈ ਕਿੱਥੇ ਕੁ। ਸਾਡੇ ਭਰਾ ਇੱਥੇ ਕੀਰਤਨ ਕਰਦੇ ਨੇ, ਇਹ ਵੀ ਕਿਤੇ ਆ ਮੋਬਾਈਲ ਬੰਦ ਹੋਣ ਤੇ ਸ਼ਾਇਦ ਆਸਾ ਦੀ ਵਾਰ ਦਾ ਕੀਰਤਨ ਬੰਦ ਹੋ ਜੇ, ਨਾਲੇ ਹੱਥ ਮਾਰੀ ਜਾਂਦੇ ਤੇ ਨਾਲੇ ਸ਼ਬਦ ਕੱਢੀ ਜਾਂਦੇ ਆਸਾ ਦੀ ਵਾਰ ਦਾ। ਆਸਾ ਦੀ ਵਾਰ ਕੰਠ ਹੀ ਹੈ ਨਹੀਂ। ਬਾਣੀ ਕੰਠ, ਪੈਸਾ ਗੰਠ। ਮੁੱਕਦੀ ਗੱਲ ਵੀ ਗੁਰੂ ਪਾਤਸ਼ਾਹ ਨਿਹੰਗ ਖਾਂ ਕੋਲ ਤਿੰਨ ਵੇਰਾਂ ਗਏ ਨੇ। ਇੱਕ ਵੇਰਾਂ ਪੌੜਾ ਸਾਹਿਬ ਤੋਂ ਆਉਂਦਿਆਂ, ਇੱਕ ਵੇਰਾਂ ਕੁਰਸ਼ੇਤਰ ਨੂੰ ਗਏ ਤੇ ਉਦੋਂ ਇਹ ਤੀਜਾ ਗੇੜਾ ਹੈ। ਦਿਨ ਮਾੜੇ ਹੋਣ ਨਾ ਤੇ ਅੱਖ ਕੋਈ ਨਹੀਂ ਜੇ ਮਿਲਾਉਂਦਾ। ਲੇਕਿਨ ਨਿਹੰਗ ਖਾਂ ਨੂੰ ਚਾਅ ਚੜ੍ਹ ਗਿਆ, ਕਹਿਣ ਲੱਗਾ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਮੇਰੇ ਘਰ ਵਿੱਚ ਚਰਨ ਪਾ ਕੇ ਤੇ ਗੁਰਦੁਆਰਾ ਬਣ ਜਾਏ। ਅੱਜ ਦੀ ਸਰਕਾਰ ਤਾਂ ਕਹਿੰਦੀ ਹੈ ਨਾ ਵੀ ਕੋਈ ਮੰਦਰ ਢਾਹ ਕੇ ਮਸਜਿਦ ਬਣਾਈ ਜਾਂਦਾ ਹੈ, ਕੋਈ ਮਸਜਿਦ ਢਾਹ ਕੇ ਮੰਦਰ ਬਣਾਈ ਜਾਂਦਾ ਹੈ ਤੇ ਕੋਈ ਮੰਦਰ ਵਾਲਾ ਮਸਜਿਦ। ਲੇਕਿਨ ਨਿਹੰਗ ਖਾਂ ਮੁਸਲਮਾਨ ਕਹਿੰਦਾ ਕਿਰਪਾ ਕਰ ਮੇਰੇ ਘਰ ਚਰਨ ਪਾ, ਮੇਰਾ ਘਰ ਗੁਰਦੁਆਰਾ ਬਣ ਜਾਏ। ਮੇਰੇ ਪਾਤਸ਼ਾਹ ਕਹਿੰਦੇ ਨਿਹੰਗ ਖਾਂ ਤੇਰਾ ਧੰਨਵਾਦ, ਅਸੀਂ ਅਗਾਂਹ ਜਾਣਾ ਹੈ ਤੇ ਸਾਡਾ ਇੱਕ ਸਿੰਘ ਦੀ ਸੇਵਾ ਕਰੀ। ਉਹ ਸੀ ਭਾਈ ਬਚਿੱਤਰ ਸਿੰਘ। ਜਿੱਥੇ ਆਪਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਾਰ ਪੁੱਤਰਾਂ ਦਾ ਜ਼ਿਕਰ ਕਰਦੇ ਨੇ, ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਉਸੇ ਸਮੇਂ ਗੁਰਮੁਖੋ ਉਸੇ ਕਾਂਡ 'ਚ ਭਾਈ ਬਚਿੱਤਰ ਸਿੰਘ ਦੇ ਪੰਜ ਪੁੱਤ ਸ਼ਹੀਦ ਹੋਏ ਜੇ, ਪੰਜ।
ਚਮਕੌਰ ਦੇ ਜੰਗ ਵਿੱਚ ਅਰਬ ਸਿੰਘ, ਅਨਕ ਸਿੰਘ, ਅਰਬ ਸਿੰਘ, ਅਜੈਬ ਸਿੰਘ, ਇਹ ਤਿੰਨ ਪੁੱਤ ਉੱਥੇ ਸ਼ਹੀਦ ਹੋਏ ਨੇ। ਇਹ ਭਾਈ ਬਚਿੱਤਰ ਸਿੰਘ ਇੱਥੇ ਚੌਥਾ, ਤੇ ਇੱਕ ਭਾਈ ਉਦੇ ਸਿੰਘ ਜਿਹਦੇ ਬਾਰੇ ਆਮ ਕਹਾਵਤ ਹੈ ਸਵਾ ਲੱਖ ਨਾਲ ਕੱਲਾ ਲੜ ਸਕਦਾ ਸੀ। ਉਹ ਭਾਈ ਬਚਿੱਤਰ ਸਿੰਘ ਨੂੰ ਆਪਣੇ ਘਰ ਰੱਖਿਆ। ਗੱਲਾਂ ਆਪਾਂ ਕਰੀ ਜਾਈਏ, ਜੈਕਾਰੇ ਛੱਡੀ ਜਾਈਏ, ਪਰ ਗੁਰਮੁਖੋ ਆਪਾਂ ਪੜ੍ਹਦੇ ਹਾਂ ਗੁਰਸਿੱਖੀ ਬਰੀਕ ਹੈ, ਖੰਡੇ ਧਾਰ ਗੜੀਅਤ ਭੀੜੀ, ਉਥੇ ਟਿਕੇ ਨਾ ਪੁਨਹਣਾ ਲੰਘ ਨਾ ਸਕੇ ਉੱਪਰ ਕੀੜੀ, ਵਾਲੋਂ ਨਿੱਕੀ ਆਖੀਏ ਤੇਲ ਤਿਲੋਂ ਲੈ ਕੋਹਲੂ ਪੀੜੀ, ਸਿਲਾ ਅਲੂਣੀ ਚਟਣੀ ਮਾਣਕ ਮੋਤੀ ਚੋਗ ਨਵੀੜੀ। ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ, ਪਰ ਜਾਵੇਗਾ ਕੌਣ? ਗੁਰ ਪ੍ਰਸਾਦੀ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ, ਕਹੇ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਨਿਆਂਗ ਖਾਂ ਮੁਸਲਮਾਨ ਹੈ, ਭਾਈ ਬਚਿੱਤਰ ਸਿੰਘ ਅੰਮ੍ਰਿਤਧਾਰੀ ਗਾਤਰੇ ਵਾਲਾ ਸਿੰਘ ਅੰਮ੍ਰਿਤਧਾਰੀ। ਮੈਨੂੰ ਅੰਮ੍ਰਿਤਧਾਰੀਆਂ ਤੋਂ ਗੱਲ ਚੇਤੇ ਕਿ ਬੁਰਾ ਨਾ ਮੰਨਣਾ, ਮੈਂ ਮੰਜੀ ਸਾਹਿਬੋਂ katha ਕਰਕੇ ਨਿਕਲਿਆ ਤੇ ਇੱਕ ਤੀਹ ਬੱਤੀ ਸਾਲ ਦਾ ਬੜਾ ਸੋਹਣਾ ਗੱਭਰੂ ਫਤਿਹ ਬੁਲਾਈ, ਬੜਾ ਚੰਗਾ ਲੱਗਾ ਮੈਨੂੰ। ਤੇ ਮੈਂ ਕਿਹਾ ਗੁਰਮੁਖਾ ਅੰਮ੍ਰਿਤ ਛਕ ਲਾ। ਕਹਿੰਦਾ ਬਾਬਾ ਜੀ ਛਕਿਆ। ਤੇ ਮੈਂ ਕਿਹਾ ਕਿਰਪਾਨ। ਕਹਿੰਦਾ ਜੀ ਸਿਰ ਟੰਗੀ ਡੇਢ ਇੰਚੀ। ਤੇ ਮੈਂ ਕਿਹਾ ਢਾਈ ਇੰਚ ਕਛਹਿਰਾ ਵੀ ਟੰਗ ਲਾ ਨਾਲ ਹੀ। ਇਹ ਕੋਈ ਸਿੱਖੀ ਹੈ ਡੇਢ ਇੰਚ ਕਿਰਪਾਨ? ਗੁਰਮੁਖੋ ਕਿਰਪਾਨ ਉਹ ਹੈ ਜਿਹੜੀ ਸਾਡੀ ਰੱਖਿਆ ਕਰੇ। ਮੈਂ ਜੇ ਕਿਰਪਾਨ ਦੀ ਵਿਆਖਿਆ ਕਰਨ ਲੱਗ ਪਿਆ ਤਾਂ ਆਪਣਾ ਟੌਪ ਪਾਸੇ ਹੋਣਾ। ਕਿਰਪਾਨ ਇੰਨੀ ਮਹਾਨ ਹੈ, ਕਿਰਪਾਨ ਪਾਨ ਧਾਰੀਅੰ ਕਰੋਰ ਪਾਪ ਟਾਰੀਅੰ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰੇ ਪੀਰ, ਜਿਤੇ ਸ਼ਾਸਤਰ ਨਾਮੁ ਨਮਸਕਾਰ ਤਾਮੁ। ਜਿੰਨੇ ਸ਼ਾਸਤਰ ਨੇ ਨਾ, ਮੈਂ ਉਹਨਾਂ ਸਾਰਿਆਂ ਨੂੰ ਮੱਥਾ ਟੇਕਦਾ।